ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਕਿੱਦਾਂ ਸਾਰੇ? ਮੈਂ ਉਮੀਦ ਕਰਦਾ ਕਿ ਸਾਰੇ ਠੀਕ ਹੋਵੋਗੇ। ਤੇ ਸਵੇਰ ਦੇ ਵੱਜ ਗਏ ਆ 8:30 ਤੇ ਆਪਣਾ ਅੱਜ ਦਾ ਜਿਹੜਾ ਵਲੌਗ ਆ ਉਹ ਚਾਲੂ ਹੁੰਦਾ ਵਾ ਫਰਾਂਸ ਤੋਂ। ਤੇ ਮੈਂ ਆਇਆ ਜਰਮਨੀ ਤੋਂ ਤੇ ਇੱਥੇ ਆਪਾਂ ਰੈਸਟ ਲਿਆ 45 ਮਿੰਟ ਦਾ। ਤੇ ਹੁਣ ਆਪਣਾ ਸ਼ੁਰੂ ਹੁੰਦਾ ਵਲੌਗ ਇੱਥੋਂ ਫਰਾਂਸ ਦੇ ਪਾਰਕਿੰਗ ਦੇ ਵਿੱਚੋਂ। ਤੇ ਫਰਾਂਸ ਤੋਂ ਤੇ ਆਪਾਂ ਜਾਣਾ ਵਾ ਸਪੇਨ, ਠੀਕ ਆ ਜੀ। ਤੇ ਚੱਲਦੇ ਹੁਣ, ਕਰਦੇ ਸਫ਼ਰ ਦੀ ਸ਼ੁਰੂਆਤ ਇੱਥੋਂ। ਤੇ ਤੁਸੀਂ ਪਹਿਲਾਂ ਚੈੱਕ ਕਰੋ ਇੱਥੋਂ ਦਾ ਵਿਊ। ਆਹ ਤੁਸੀਂ ਵੇਖ ਸਕਦੇ ਸਾਹਮਣੇ ਆਪਣਾ ਟਰੱਕ ਸੈਕਿੰਡ ਵਾਲਾ, ਫਸਟ ਸੈਕਿੰਡ। ਤੇ ਇੱਧਰ ਗੱਡੀਆਂ ਕੁਝ ਰੈਸਟ ਲੈਣ ਵਾਸਤੇ 45 ਮਿੰਟ ਦਾ, ਕੋਈ 15 ਮਿੰਟ ਦਾ, ਕੋਈ 30 ਮਿੰਟ ਦਾ, ਜਿੱਦਾਂ ਵੀ ਆ। ਤੇ ਇਹਦੇ ਨਾਲ ਹੀ ਪਰਲੇ ਬੰਨੇ ਵੀ ਪਾਰਕਿੰਗ ਆ। ਤੁਸੀਂ ਬੂਟੇ ਵੇਖ ਸਕਦੇ, ਪੱਤੇ ਪੁੱਤੇ ਝੜ ਗਏ ਸਾਰੇ, ਐ ਪਤਝੜ ਦਾ ਮੌਸਮ। ਤੇ ਆਪਾਂ ਇਸ ਟਾਈਮ ਫਰਾਂਸ ਦੀ ਪਾਰਕਿੰਗ ਦੇ ਵਿੱਚ ਖੜੇ ਆ, ਸਿਰਫ 45 ਮਿੰਟ ਦਾ ਰੈਸਟ ਕਰਨ ਵਾਸਤੇ। ਤੇ ਹੁਣ ਆਪਾਂ ਇੱਥੋਂ ਨਿਕਲਦੇ ਆ ਬਾਈ ਤੇ ਕਰਦੇ ਆ ਸ਼ੁਰੂਆਤ ਸਫ਼ਰ ਦੀ। ਤੇ ਬਣੇ ਰਹੋ ਵਲੌਗ ਦੇ ਨਾਲ ਕੰਟੀਨਿਊ। ਅਗਰ ਤੁਸੀਂ ਚੈਨਲ ਤੇ ਨਵੇਂ ਜੇ ਤੇ ਚੈਨਲ ਨੂੰ ਕਰ ਲਓ ਲਾਈਕ, ਸਬਸਕ੍ਰਾਈਬ ਤੇ ਸ਼ੇਅਰ। ਖੜਿਆਂ ਨੂੰ 38 39 ਮਿੰਟ ਹੋ ਗਏ ਆ ਰੈਸਟ ਕਰਦਿਆਂ ਨੂੰ। ਤੇ ਆਪਾਂ ਹੁਣੇ ਚਾਹ ਪੀਤੀ ਬਣਾ ਕੇ, ਚਾਹ ਚੂ ਪੀ ਕੇ ਤੇ ਹੁਣ ਆਪਾਂ ਕਾਇਮ ਸ਼ੈਮ ਹੋ ਗਏ ਆ ਤੇ ਤੁਰਦੇ ਆ ਫਿਰ ਆਪਾਂ ਹੁਣ ਇੱਥੋਂ। ਤੇ ਆਪਣਾ ਹਜੇ ਸਫ਼ਰ ਰਹਿ ਗਿਆ ਵਾ 1223 ਕਿਲੋਮੀਟਰ, ਠੀਕ ਹੈ ਜੀ। ਤੇ ਆਪਾਂ ਕਰੀਬ ਜਦੋਂ ਲੋਡ ਕੀਤੀ ਸੀ ਜਿੱਥੋਂ ਗੱਡੀ, ਉੱਥੋਂ 1500 ਕਿਲੋਮੀਟਰ ਸੀਗਾ। ਚਲੋ ਬਈ ਚੱਲਦੇ ਆ, 45 ਮਿੰਟ ਰੈਸਟ ਹੋ ਗਿਆ ਵਾ। ਵਾਹਿਗੁਰੂ, ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ, ਕਿਰਪਾ ਕਰਨੀ, ਮਿਹਰ ਭਰੇ ਹੱਥ ਰੱਖਣਾ। ਤੇ ਚਲੋ ਜੀ, ਵਾਹਿਗੁਰੂ ਦਾ ਲਈਏ ਨਾਂ ਤੇ ਚੱਲਦੇ ਆ। ਬਾਈ ਇੱਧਰ ਪਲਾਟ ਵਾਹਤਾ ਗੋਰਿਆਂ ਨੇ, ਠੀਕ ਆ। ਤੇ ਕਿਹੜੀ ਫਸਲ ਕਰਦੇ ਹੀ ਹੁਣ ਇਹ ਨਹੀਂ ਇੱਥੇ ਪਤਾ ਲੱਗਦਾ, ਹਿਸਾਬ ਕਿਤਾਬ ਨਹੀਂ ਕੋਈ ਹੈਗਾ। ਤੇ ਇੱਧਰ ਵੀ ਬਾਈ ਪਾਰਕਿੰਗ, ਠੀਕ ਆ। ਤੇ ਇਹ ਵਾਲੇ ਤਾਂ ਫਿਲਹਾਲ ਖਾਲੀ ਰਹਿੰਦੀ ਆ।
ਤੇ ਵੇਹਨੇ ਅੱਜ ਦਾ ਮਾਹੌਲ ਕੀ ਰਹਿੰਦਾ ਸ਼ਾਮਾਂ ਤੱਕ ਦਾ, ਤੇ ਬਣੇ ਰਹੋ ਵਲੌਗ ਦੇ ਵਿੱਚ ਇਦਾਂ ਹੀ ਕੰਟੀਨਿਊ। ਤੇ ਤੁਹਾਨੂੰ ਦਿਖਾਉਨੇ ਅੱਜ ਦਾ ਕੀ ਹਿਸਾਬ ਕਿਤਾਬ ਰਹਿੰਦਾ ਸਾਰੀ ਦਿਹਾੜੀ ਦਾ। ਠੀਕ ਹੈ ਜੀ, ਇੱਕ ਆਹ ਪਾਰਕਿੰਗ ਇੱਧਰ ਵੀ, ਠੀਕ ਹੈ। ਹੁਣ ਆਪਾਂ ਐ ਘੁੰਮ ਘੁਮਾ ਕੇ ਫਿਰ ਆਪਾਂ ਇਸ ਰੋਡ ਤੇ ਆ ਜਾਣਾ ਇੱਧਰਲੇ ਬੰਨੇ। ਬੜੇ ਸਿਸਟਮ ਨਾਲ ਪਾਰਕਿੰਗਾਂ, ਐਗਜ਼ਿਟ, ਇੰਟਰ, ਸਾਰਾ ਕੁਝ ਬੜੇ ਸਿਸਟਮ ਨਾਲ ਬਣਾਇਆ ਹੁੰਦਾ। ਬਾਕਾਇਦਾ ਸਾਈਨ ਬੋਰਡ ਲੱਗੇ ਹੁੰਦੇ ਆ ਯੂਰਪ ਦੇ ਵਿੱਚ, ਜਿੱਦਾਂ ਕਿ ਹੁਣ ਤੁਸੀਂ ਵੇਖ ਸਕਦੇ ਆ। ਆਹ ਵੇਖੋ ਬੋਰਡ ਲੱਗਾ ਨਾ, ਹਾਈਵੇ ਦਾ ਨਿਸ਼ਾਨ ਲੱਗਾ ਬਣਿਆ ਉੱਤੇ ਤੇ ਬੋਰਡ ਕਿ ਆਪਾਂ ਐ ਨੂੰ ਜਾਣਾ ਹੈ ਨਾ, ਇੱਧਰ ਹਾਈਵੇ ਆ, ਇਹਨਾਂ ਦਾ ਮਤਲਬ ਇਹ ਆ। ਤੇ ਨਾਲ ਹੀ ਐਰੋ ਦਿੱਤਾ ਵਾ। ਤੇ ਆਪਾਂ ਹੁਣ ਇੱਥੋਂ ਐ ਹੋ ਜਾਣਾ ਬਾਈ। ਇੱਧਰੋਂ ਆਏ ਸੀਗੇ ਆਪਾਂ, ਆਹ ਸਾਹਮਣੇ ਟਰੱਕ ਆ ਰਿਹਾ ਨਾ ਇੱਧਰੋਂ। ਤੇ ਹੁਣ ਆਪਾਂ ਇਸ ਹਾਈਵੇ ਤੇ ਆ ਗਏ ਆ। ਆਹ ਖੇਤ ਤੁਹਾਨੂੰ ਦਿਖਾਇਆ ਸਾਹਮਣੇ ਵਾਲਾ ਪਹਿਲੋਂ। ਚਲੋ ਜੀ, ਚੜ੍ਹ ਗਏ ਆਪਾਂ ਹਾਈਵੇ ਤੇ। ਬੱਦਲਵਾਰੀ ਜਿਹੀ ਹੋਈ ਪਈ ਆ, ਥੋੜ੍ਹਾ ਜਿਹਾ ਮੌਸਮ ਐਵੇਂ ਦਾ ਬਈ। ਲੋ ਬਈ, 9:41 ਹੋ ਗਏ ਆ ਤੇ ਆਪਾਂ ਪਹੁੰਚ ਗਏ ਆ ਟੋਲ ਤੇ। ਇਹ ਆ ਫਰਾਂਸ ਦਾ ਟੋਲ। ਫਰਾਂਸ ਦੇ ਟੋਲ ਇਦਾਂ ਦੇ ਤੁਹਾਨੂੰ ਮਿਲਣਗੇ ਅਕਸਰ ਹੀ। ਤੇ ਟੋਲ ਵੇਖਿਓ ਤੁਸੀਂ ਕਿੰਨੇ ਫਾਸਟ ਆ, ਬੜਾ ਟਾਈਮ ਨਹੀਂ ਲੱਗਦਾ ਤੇ ਨਾ ਹੀ ਤੁਹਾਨੂੰ ਇੱਥੇ ਜਾਮ ਮਿਲੂਗਾ ਕਿਤੇ। ਆਪਣੇ ਇੰਡੀਆ ਦੇ ਜਾਮ ਹੀ ਲਾਈ ਰੱਖਦੇ ਆ। ਚੈੱਕ ਕਰੋ ਤੁਸੀਂ, ਕੱਟਿਆ ਗਿਆ, ਉਹ ਗਏ ਜੀ, ਦੂਰੋਂ ਹੀ ਚੁੱਕ ਦਿੰਦੇ ਕੰਮ ਨੂੰ। ਤੇ ਬਈ ਕੁਛ ਇਦਾਂ ਦਾ ਮਾਹੌਲ ਚੱਲ ਰਿਹਾ ਇੱਥੇ। ਉਹ ਸਾਹਮਣੇ ਪੁਲਿਸ ਪਤਾ ਨਹੀਂ ਕੀ ਚੈੱਕ ਕਰਦੀ ਰਹਿੰਦੀ। ਆਹ ਦੇਖੋ ਬਈ, ਚੈੱਕ ਕਰੋ, ਇਹ ਟ੍ਰੇਨ ਦਾ ਇੰਜਣ, ਇਹ ਆ ਟ੍ਰੇਨ। ਅੱਗੇ ਲਾਈਨ ਟੁੱਟ ਗਈ, ਪਤਾ ਨਹੀਂ ਕੀ ਹੋਇਆ।
ਤੇ ਕੁਛ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨਾ ਰੋਡਾਂ ਦੇ ਉੱਤੇ ਇਹਨਾਂ ਖੜੀਆਂ ਕਰੀਆਂ ਹੁੰਦੀਆਂ ਇਦਾਂ ਕਰਕੇ। ਹਾਂਜੀ, ਟਾਈਮ ਹੋ ਗਿਆ ਜੀ 12 ਵੱਜ ਕੇ 57 ਮਿੰਟ ਤੇ ਆਪਾਂ ਹੁਣ ਖੜੇ ਆ ਰੋਟੀ ਵਾਸਤੇ। ਰੋਟੀ ਰਾਟੀ ਖਾ ਲਈ ਆਪਾਂ ਤੇ 45 ਮਿੰਟ ਦਾ ਬ੍ਰੇਕ ਸੀਗਾ ਤੇ ਉਹ ਵੀ ਆਪਾਂ ਲੈ ਲਿਆ। ਤੇ ਆਪਾਂ ਕੁਛ ਇਸ ਤਰੀਕੇ ਦੀ ਆਹ ਪਾਰਕਿੰਗ ਆ, ਇੱਥੇ ਖੜੇ ਆ। ਤੇ ਮੌਸਮ ਵੀ ਘੈਂਟ ਬਣਿਆ ਪਿਆ ਇਸ ਟਾਈਮ, ਤੇ ਛਿੱਟ ਕਣੀ ਜੀ ਚੱਲਣ ਡਈ ਆ, ਯਾਨੀ ਕਿ ਥੋੜਾ ਬੂੰਦਾਬਾਂਦੀ ਹੋ ਰਹੀ ਹੈ। ਤੇ ਕੁਛ ਇਦਾਂ ਦਾ ਮਾਹੌਲ ਚਾਲ ਆ ਇੱਥੇ, ਤੁਸੀਂ ਚੈੱਕ ਕਰ ਸਕਦੇ ਜੇ। ਆਹ ਸਾਹਮਣੇ ਰੋਡ ਆ, ਇਧਰੋਂ ਆਪਾਂ ਆਏ ਆ, ਇੱਧਰ ਆਪਣੀ ਗੱਡੀ ਪਾਰਕਿੰਗ 'ਚ ਲਾਈ ਆ। ਤੇ ਕੁਛ ਐਵੇਂ ਦਾ ਹਿਸਾਬ ਕਿਤਾਬ ਜਿਹਾ ਵਾ। ਕੁਛ ਹੀ ਦਿਨਾਂ ਤੱਕ ਇੱਥੇ ਸਨੋ ਚਾਲੂ ਹੋ ਜਾਣੀ ਆ। ਚਲੋ ਜੀ, ਟਾਈਮ ਹੋ ਗਿਆ ਆਪਣਾ 45 ਮਿੰਟ ਪੂਰਾ ਤੇ ਆਪਾਂ ਹੁਣ ਚਲੋ ਨਿਕਲਦੇ ਹਾਂ ਇੱਥੋਂ, ਚੱਲਦੇ ਹਾਂ ਅੱਗੇ। ਹੁਣ ਰਹਿ ਗਿਆ ਆਪਣੇ ਕੋਲ ਟਾਈਮ ਕਰੀਬ 3 ਘੰਟੇ ਡਰਾਈਵਿੰਗ ਦੇ ਵਿੱਚ, 3 ਘੰਟੇ 50 ਮਿੰਟ। ਪਰ ਹੁਣ ਆਪਾਂ ਵੇਖਣਾ ਵਾ ਕਿ ਆਪਾਂ ਹਾਈਵੇ ਤੇ ਹੀ ਕਿਤੇ ਜਾ ਕੇ ਗੱਡੀ ਰੋਕ ਦੇਣੀ ਆ। 45 ਘੰਟੇ ਵਾਲਾ ਰੈਸਟ ਲੈਣਾ ਆਪਾਂ, ਕਿਉਂਕਿ ਮੁੜ ਕੇ ਅੱਗੇ ਫਿਰ ਆਉਂਦੇ ਆ ਪਿੰਡ। ਪਹਿਲਾਂ ਹੀ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਕਿਤੇ ਰੁਕਾਂ ਚੰਗੀ ਜਗ੍ਹਾ ਤੇ, ਜਿੱਥੇ 2-3 ਦਿਨ ਵਧੀਆ ਸਪੈਂਡ ਹੋ ਸਕਣ। ਹਾਂਜੀ, ਸ਼ਾਮ ਦੇ 5 ਵੱਜ ਗਏ ਆ ਤੇ ਆਪਾਂ ਪਹੁੰਚ ਚੁੱਕੇ ਆ ਇਸ ਟਾਈਮ ਫਰਾਂਸ ਦੀ ਪਾਰਕਿੰਗ ਦੇ ਵਿੱਚ। ਤੁਸੀਂ ਵੇਖ ਸਕਦੇ ਪਿੱਛੇ ਸਾਰੇ ਟਰੱਕ, ਕਾਫੀ ਵੱਡੀ ਪਾਰਕਿੰਗ ਆ ਤੇ ਸੇਫ ਆ। ਮੈਂ ਰਿਵਿਊ ਚੈੱਕ ਕੀਤੇ ਸੀ। ਤੇ ਇੱਥੇ ਹੋਰ ਵੀ ਚੀਜ਼ਾਂ ਚਲੋ ਤੁਹਾਨੂੰ ਦਿਖਾਉਨੇ ਆ। ਤੇ ਤੁਸੀਂ ਵੇਖ ਸਕਦੇ ਸਾਹਮਣੇ ਉਹ ਵੇਖੋ, ਉਹ ਇੱਕ ਰੈਸਟੋਰੈਂਟ ਟਾਈਪ ਦਾ ਵਾ ਤੇ ਨਾਲ ਹੀ ਉਹਦੇ ਤੁਸੀਂ ਵੇਖ ਸਕਦੇ ਜੇ ਪੰਪ। ਆਹ ਵੇਖੋ ਸਾਹਮਣੇ ਪੰਪ ਆ ਤੇ ਉਹ ਸਾਹਮਣੇ ਗੱਡੀਆਂ ਛੋਟੀਆਂ ਦੀ ਪਾਰਕਿੰਗ ਆ ਉੱਧਰ, ਤੇ ਇਧਰਲੇ ਬੰਨੇ ਟਰੱਕਾਂ ਦੀ ਪਾਰਕਿੰਗ ਆ। ਇਹਦੋਂ ਪਿਛਲੇ ਬੰਨੇ ਵੀ ਆ, ਤੁਸੀਂ ਵੇਖ ਸਕਦੇ ਬੈਕ ਸਾਈਡ ਤੇ ਵੀ ਟਰੱਕ ਹੀ ਟਰੱਕ ਆ। ਇਹਦੇ ਪਿਛਲੇ ਬੰਨੇ ਕਾਫੀ ਬਹੁਤ ਤਗੜੀ ਪਾਰਕਿੰਗ ਆ ਤੇ ਵਧੀਆ ਆਪਣਾ ਟਾਈਮ ਸਪੈਂਡ ਹੋਊਗਾ ਇੱਥੇ ਤੇ ਵਧੀਆ ਰੈਸਟ ਮਿਲੂਗੀ। ਜਿਹੜੀ 45 ਘੰਟੇ ਦੀ ਆਪਣੀ ਰੈਸਟ ਹੈ ਉਹ ਬਹੁਤ ਵਧੀਆ ਲੰਘੂਗੀ। ਤੇ ਤੁਸੀਂ ਚੈੱਕ ਕਰ ਸਕਦੇ ਇੱਥੋਂ ਦਾ ਮਾਹੌਲ ਤੇ ਮੌਸਮ ਔਸਮ ਬਣਿਆ ਪਿਆ। ਠੀਕ ਹੈ ਜੀ, ਇੱਧਰਲੇ ਬੰਨੇ ਟਾਇਲਟ ਆ ਜੈਂਟਸ ਤੇ ਲੇਡੀ ਦਾ, ਤੇ ਸਾਹਮਣੇ ਬਾਈ ਆਹ ਮਸ਼ੀਨਾਂ ਤੁਹਾਨੂੰ ਚੈੱਕ ਕਰਾਉਨੇ ਆ। ਆਹ ਵੇਖੋ ਮਸ਼ੀਨਾਂ, ਇਹ ਆ ਕੱਪੜੇ ਧੋਣ ਵਾਲੀਆਂ ਮਸ਼ੀਨਾਂ, ਤੁਸੀਂ ਇੱਥੇ ਕੱਪੜੇ ਵਗੈਰਾ ਵੀ ਧੋ ਸਕਦੇ ਜੇ। ਆਹ ਤੁਸੀਂ ਚੈੱਕ ਕਰੋ, ਇਹਦੇ 5 ਯੂਰੋ ਆ। ਇਹਦੇ ਵਿੱਚ ਕਾਫੀ ਫੈਸਿਲਿਟੀਆਂ ਜਿਹੜੀਆਂ ਆਹ ਕੁਛ ਹੋਊਗਾ ਸ਼ਾਇਦ। ਤੇ ਇੱਧਰ 12 ਯੂਰੋ ਵਾਲੀ ਆ, ਇੱਧਰ 3 ਯੂਰੋ ਵਾਲੀ ਆ। ਠੀਕ ਹੈ ਜੀ, ਤੇ ਸੇਮ ਹੀ ਪ੍ਰੋਸੈਸ ਇੱਧਰ ਆ, ਇੱਧਰ ਵੀ ਇਹੋ ਹੀ ਹਾਲ ਆ। ਤੇ ਅੱਜ ਦੀ ਪਾਰਕਿੰਗ ਦਾ ਕੁਛ ਇਦਾਂ ਦਾ ਮਾਹੌਲ ਚੱਲ ਰਿਹਾ। ਤੇ ਅੱਜ ਆਪਾਂ ਬਾਈ ਇੱਥੋਂ ਤੱਕ ਹੀ ਆਉਣਾ ਸੀ, ਇਹਦੋਂ ਬਾਅਦ ਚ ਹੁਣ ਇੱਥੋਂ ਨਿਕਲਾਂਗੇ ਮੰਡੇ ਨੂੰ। ਤੇ ਬਾਕੀ ਕਰਦੇ ਆ ਡਿਸਕਸ ਮੈਨੇਜਰ ਨਾਲ ਕੀ ਕਹਿੰਦਾ। ਅੱਜ ਦਾ ਵਲੌਗ ਛੋਟਾ ਜਿਹਾ, ਇੱਥੇ ਹੀ ਇਹਨੂੰ ਕਰਦੇ ਆ ਦੀ ਐਂਡ ਤੇ ਮਿਲਦੇ ਆ ਤੁਹਾਨੂੰ ਫੇਰ ਇੱਕ ਨਵੇਂ ਵਲੌਗ ਦੇ ਨਾਲ। ਤੇ ਜੇ ਮੇਰਾ ਵਲੌਗ ਚੰਗਾ ਲੱਗੇ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਨੂੰ ਫੇਰ ਤੋਂ ਇੱਕ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।